ਸਾਮ ਜੀ ਨੋਇਆ ਸਮਾਂ ਕੋ ਸੋਚ ਛੱਡੀ ਐ ਧੁਦ ਇੱਥੇ ਸੱਚੇ ਬਾਤਿ ਸ਼ਾਹ ਮਦ ਜਨਮ ਜਨਮ ਦੀ ਕੱਟੀ ਐ ਸੱਜਣਾ ਸੁਝਾ ਪਾਤਿ ਸ਼ਾਹ ਸਿਮਰਨਾ ਦੇ ਸ਼ਾਹ ਜਿਸ ਆਸ ਬੈਠਿਆ ਸੋਹੀ ਐ ਸਬਰਾਤਾ ਵਸਾਓ ਸਤਨਾਮ ਸ਼੍ਰੀ ਵਾਹਿਗੁਰੂ ਸੱਜੀ ਸਤਨਾਮ ਸ਼੍ਰੀ ਮਹਲਾ ਪੰਜਵਾਂ ਘਰਿ ਬਾਣੀ ਓੰਕਾਰ ਸਤਿਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ वन्दना हर बना गुणगा रहा वड पिटे भेटे गुरुदेवाट पुराद मिटे हर सेवा चरणा कमल जा कामर ਸੋਗ ਅਗਣ ਜਿਸ ਜਨ ਆਪੈ ਸਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪੋ ਵਰ ਰੰਗੇ ਪਾਉ ਧਨ ਦੋਖ ਕਿਛ ਪਾਵਨ ਫੇੜੀ ਜਮ ਜਨ ਦਾਰ ਕ੍ਰਿਸ਼ਨ ਆਗਨ ਪ੍ਰਭ ਆਪੁ ਭੁਜਾਈ ਨਾਨਕ ਉਦਰੇ ਪ੍ਰਭ ਸਰਨਾਈ ਕ੍ਰਿਸ਼ਨ ਆਗਨ ਪ੍ਰਭ ਆਪੁ ਭੁਜਾਈ ਨਾਨਕ ਉਦਰੇ ਪ੍ਰਭ ਸਰਨਾਈ ਵਾਝੀ ਗੁਰ ਕੀ ਕਉ ਕਉਸਾ ਵਾਹਿਗੁਰੂ ਜੀ ਕਮਜੀਤ ਕੀ ਫਤਿਹ